ਤੁਰਵਾਂ ਜੇ ਆਪਾਂ ਫੱਟ ਪੈਦਲ ਯਾਤਰਾ ਲੱਗੇ ਜਾ ਰਹੇ ਤੀਸਰੀ ਅចេਤੀ ਸ਼ਾਮ ਨੂੰ ਜਿਆਲਾ ਫੌਣ ਇਸੇ ਵੱਲੋਂ ਤੀਜੀ ਅਕੰਧ ਪੈਦਲ ਯਾਤਰਾ ਮਾਸੀ ਖਾਨਾ ਮੰਦਰ ਰਾਜਨੀ ਮੰਦਰੋਂ ਬਹਿੰਦਾ ਵਿਖੇ ਜਾਵੇਗੀ ਜਾਰੀ ਹੈ ਇਹ ਇਹ ਤੀਸਰੀ ਵਿਸ਼ਾਲ ਯਾਤਰਾ ਹੈ ਇਹ ਤੇ ਤਕਰੀਬਨ 700 ਭਗਤਾਂ ਦਾ ਗਰੁੱਪ ਹੈ A B C D E ਪੰਜ ਗਰੁੱਪਾਂ ਦੇ ਵਿੱਚੋਂ ਇਹ ਚੱਲੇਗੀ ਬਾਰੀ-ਬਾਰੀ ਏ ਬੀ ਸੀ ਡੀ ਈ ਇਹ ਯਾਤਰਾ ਤੁਰੰਤ ਸਰੂਰ ਸ਼ਾਮ ਚੀਮਾ ਪਿੱਠੀ ਮਾਰਸਾ ਉਧੇ ਮਹਸੇਨਾ ਵਿਖੇ ਪਹੁੰਚੋਗੇ ਇਹ ਰਾਤ ਨੂੰ तकरीबन 12:30 ਦੇ ਕਰੀਬ ਪਹੁੰਚਦੀ ਹੈ ਤੇ ਉੱਥੇ ਅਸੀਂ ਫਿਰ ਮੱਠਾ ਤੇਕ ਕੇ ਦੋ-ਤਾਈ ਘੰਟੇ ਦਾ ਸਾਦਾ ਸਤਿਮੇ ਉੱਥੇ ਕੇ ਪ੍ਰਸ਼ਾਦ ਚੁਗਾ ਕੇ ਚੱਲਾਂਗੇ ਫਿਰ ਮੀ ਉਹ ਤੁਸੀ 5 ਵਜੇ ਕਰੀਬ ਪੁਰੀ ਆਉਣ ਜਾਣੇ ਆ ਇਹ ਜਥਾ ਸਾਰੇ ਭਗਤਾਂ ਦੇ ਸਹਿਯੋਗ ਨਾਲ ਹੀ ਚੱਲਦਾ ਅਸੀਂ ਜੀ ਸਾਡੇ ਸ੍ਰੀ ਜੀ ਜਿਹੜੇ ਹੋ ਮੋਦੀ ਜੀ ਮੋਰੇ ਪ੍ਰਧਾਨ ਨੇ ਇਹ ਪੈਦਲ ਯਾਤਰਾ ਦੇ ਮੱਦਰ ਦਾ ਪ੍ਰਧਾਨ ਹੋਣ ਦੇ ਨਾਤੇ ਇਹਨਾਂ ਨੂੰ ਲੱਖ ਲੱਖ ਮੁਬਾਰਕਾ ਦਿੰਦਾ ਕਿ ਸਾਡੇ ਆਪਣੇ ਪੁਰੀ ਕੀਤਾ ਭਵਨ ਦੇ ਵਿੱਚੋਂ ਇਹ ਮਰਵਾਣਗੀ ਪਾ ਰਹੇ ਨੇ ਤੇ ਮੈਂ ਇਹਨਾਂ ਨੂੰ ਲੱਖ ਲੱਖ ਮੁਬਾਰਕਾ ਦਿੰਦਾ ਤੇ ਆਸ ਪ੍ਰਗਟ ਕਰਦਾ ਅਗੇ ਵੀ ਇਹ ਇਦਾਂ ਹੀ ਧਾਰਨਿਕ ਕੰਮ ਕਰਦੇ ਰਹਿਣਗੇ ਤੇ ਸਾਡੇ ਜਿਹੜੇ ਮਾਤਾ ਜੀ ਦੇ ਇਹ ਚੱਲੇ ਨੇ ਮਸਰਖਾਨੇ ਬਹੁਤ ਹੀ ਸ਼ਕਤੀ ਵਾਲੀ ਮਾਤਾ ਜੀ ਨੇ ਤੇ ਸਾਡੇ ਊਰੀ ਹੋਏ ਪੰਜਾਬ ਦੇ ਵਿੱਚ ਬਦਲ ਨਾਮ ਆ ਉਹਦਾ ਅਜੇ ਧੂਰੀ ਤੋਂ ਘੱਟ ਜਾਂਦੇ ਨੇ ਬਠਿੰਡਾ ਏਰੀਆ ਦਾ ਸਾਰਾ ਟੋਟਲਾ ਮਤਲਬ ਮਸਰਖਾਨਾ ਇਹ ਜਾਂਦਾ ਉੱਥੇ ਬਹੁਤ ਵੱਡਾ ਰਾਸ਼ ਹੁੰਦਾ ਬਹੁਤ ਘੱਟ ਹੁੰਦਾ ਅਸੀਂ ਇਹਨਾਂ ਨੂੰ ਜਾਣ ਕੇ ਬਹੁਤ ਬਹੁਤ ਮੁबारकबाद ਦਿੰਦੇ ਆਂ जय तारा मासी माता दरबार की सरकार